ਸਤਨਾਮ ਵਾਹਿਗੁਰੂ ਸਾਹਿਬ ਜੀ ਦਨਸਰੀ ਮਹਿਲਾ ਚੌਥਾ ਹਰ ਹਰ ਬੂੰਦ ਭਏ ਹਰ ਸੁਆਮੀ ਅਮ ਚਾਤ੍ਰਿਕ ਬੇਰ ਲ ਮਿਲ ਲਾਤੀ ਹਰ ਹਰ ਕਿਰਪਾ ਕਰੋ ਪ੍ਰਵਪਣੀ ਮੁਖ ਦੇਵੋ ਹਰ ਨਿਮਖਾਤੀ ਹਰ ਹਰ ਬੂੰਦ ਪਏ ਹਰ ਸੁਆਮੀ ਹਮਾ ਚਾਤਰਿਕ ਬਿਲ ਬਿਲ ਲਤੀ ਹਰ ਹਰ ਕਿਰਪਾ ਕਰਹੁ ਪ੍ਰਵਪਣੀ ਮੁਖ ਦੇਵੋ ਹਰ ਨਿਮਖਾਤੀ ਹਰ ਬਿਨ ਰਹਿ ਨ ਸਕਉ ਇਕ ਰਾਤੀ ਜਿਉ ਬਿਨ ਅਮਲ ਹੈ ਅਮਲੀ ਮਰ ਜਾਈਐ ਤਿਉ ਹਰ ਬਿਨ ਹਮ ਮਰ ਜਾਤੀ ਰਹਾਉ ਤੂੰ ਹਰ ਸਰਵਰ ਆਤਿ ਆਗਾ ਹਮ ਲਹਿ ਨਾ ਸਕੈ ਅੰਤਮਾਤੀ ਤੂੰ ਪਰ ਪਰ ਅਪਰੰਪਰ ਸੁਆਮੀ ਮਿੱਤ ਜਾਨੋ ਆ ਪੜਂਗਾਤੀ ਹਰ ਕੀ ਸੰਤ ਜਨ ਹਉਰ ਜਪਿਓ ਗੁਰ ਰੰਗ ਚਲੂ ਲੈ ਰਾਤੀ ਹਰ ਹਰ ਭਗਤ ਬਿਣੀ ਅਤ ਸੋਭਾ ਹਰ ਜਪਿ ਹੋਇ ਉਤਮ 파ਤੀ ਆਪੇ ठाਕਰ ਆਪੇ ਸੇਵਕ ਆਪ ਬਿਨਾ ਬਹਿ 파ਤੀ ਨਾਨਕ ਜਨ ਤੁਮਰੀ ਸਰਨਾਈ ਹਰ ਰੱਖੋ ਲਾਜ ਭਗਾਤੀ ਆਪੇ ठाਕਰ ਆਪੇ ਸੇਵਕ ਆਪ ਬਨਵਾਏ ਪਾਤੀ ਨਾਨਕ ਜਨ ਤੁਮਰੀ ਸਰਣ ਆਈ ਹਰ ਰੱਖੋ ਲਾਜ ਪਗਾਤੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹਨਾਂ ਅੱਜ ਦੇ ਪਵਿੱਤਰ ਹੁਕਮਨਾਮੇ ਜੋ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਆਏ ਹਨ ਸਹਿਬ ਸ੍ਰੀ ਗੁਰੂ ਰਾਮਦਾਸ ਜੀ ਚੌਥੇ ਪਾਤਸ਼ਾਹ ਜੀ ਦੇ ਉਚਾਰਨ ਕੀਤੇ ਹੋਏ ਹਨ ਤਰਾ ਸ੍ਰੀ ਰਖ ਦੇ ਵਿੱਚ ਰੂਸ ਸਾਹਿਬ ਜੀ ਕਹਿ ਰਹੇ ਨੇ ਹੈ ਹਰੀ ਹੈ ਸੁਆਮੀ ਮੈਂ ਪੱਪੀ ਹਾ ਤੇਰੇ ਨਾਮ ਬੂੰਦ ਵਾਸਤੇ ਤੜਪ ਰਿਆ ਮਿਹਰ ਕਰ ਤੇਰਾ ਨਾਮ ਮੇਰੇ ਵਾਸਤੇ ਸਵੰਤੀ ਬੂੰਦ ਬਣ ਜਾਏ ਹੈ ਹਰੀ ਹੈ ਪ੍ਰਭੂ ਆਪਣੀ ਮਿਹਰ ਕਰ ਅੱਖ ਤੇ ਚਮਕਣ ਜਿੱਤਨੇ ਸਮੇਂ ਵਾਸਤੇ ਹੀ ਮੇਰੇ ਮਉ ਵਿੱਚ ਆਪਣੇ ਨਾਮ ਦੇ ਸਵੰਤੀ ਬੂੰਦ ਪਾ ਦੇ हे भाई परमात्मा ਦੇ ਨਾਮ ਤੋਂ ਬਿਨਾ ਮੈਂ ਰਤਾਪਾਰ ਸਮੇ ਲਈ ਪੀ ਰਹਿ ਨਹੀਂ ਸਕਦਾ ਜਿਵੇਂ ਅਫੀਮ ਆਦਿਕ ਨਸ਼ੇ ਤੋਂ ਬਿਨਾ ਅਮਲੀ ਨਸ਼ੇ ਦਾ ਆਦੀ ਮਨੁੱਖ ਤੜਫ ਉੜਦਾ ਹੈ ਤੇ ਮੈਂ परमात्मा ਦੇ ਨਾਮ ਤੋਂ ਬਿਨਾ ਮੈਂ ਘਬਰਾ ਜਾਂਦਾ ਹਾਂ ਟਹਿਰਾਓ हे ਪ੍ਰਭੂ ਤੂੰ ਗੁਣਾਂ ਦਾ ਬੜਾ ਹੀ ਉਹ ਡੂੰਗਾ ਸਮੁੰਦਰ ਹੈ ਅਸੀਂ ਤੇਰੀ ਡੂੰਘਾਈ ਦਾ ਅੰਤ ਰੱਤਾ ਪਰ ਵੀ ਨਹੀਂ ਲੱਭ ਸਕਦੇ ਤੂੰ ਪਰੇ ਤੋਂ ਪਰੇ ਹੈਂ ਤੂੰ ਬੇਅੰਤ ਹੈਂ ਏ ਸੁਆਮੀ ਤੂੰ ਕਿਓ ਜਾ ਹੈ ਤੇ ਕਿਤਨਾ ਵੱਡਾ ਹੈ ਇਹ ਭੇਤ ਤੂੰ ਆਪ ਹੀ ਜਾਣਦਾ ਹੈ ਭਾਈ ਪ੍ਰਮਾਤਮਾ ਦੇ ਜਿਨ੍ਹਾਂ ਸੰਤ ਜਨਾਨੇ ਪ੍ਰਮਾਤਮਾ ਦਾ ਨਾਮ ਜਪਿਆ ਉਹ ਗੁਰੂ ਦੇ ਬਖਸ਼ੇ ਹੋਏ ਗੂੜੇ ਪ੍ਰੇਮ ਰੰਗ ਵਿੱਚ ਰੰਗੇ ਗਏ ਉਹਨਾਂ ਦੇ ਅੰਦਰ ਪ੍ਰਮਾਤਮਾ ਦੀ ਭਗਤੀ ਦਾ ਰੰਗ ਬਣ ਗਿਆ ਉਹਨਾਂ ਨੂੰ ਲੋਕ ਭਾ ਲੋਕ ਵਿੱਚ ਬੜੀ ਸੋਭਾ ਮਿਲੀ ਜਿਨ੍ਹਾਂ ਨੇ ਪ੍ਰਭੂ ਦਾ ਨਾਮ ਜਪਿਆ ਉਹਨਾਂ ਨੂੰ ਉੱਤਮ ਇੱਜ਼ਤ ਪ੍ਰਾਪਤ ਹੋਈ ਪਰ ਇਹ ਪਾਈ ਭਗਤੀ ਕਰਨ ਦੀ ਵਿਉਂਤ ਪ੍ਰਭੂ ਆਪ ਹੀ ਬਣਾਉਂਦਾ ਹੈ ਔ ਟ ਆਪ ਹੀ ਟਕੋਂਦਾ ਹੈ ਉਹ ਆਪ ਹੀ ਮਾਲਕ ਹੈ ਆਪੇ ਸੇਵਕ ਹੈ हे ਪ੍ਰਭੂ ਤੇਰਾ ਦਾਸ ਨਾਨਕ ਤੇਰੀ ਸਰਣ ਆਇਆ ਹੈ ਤੂੰ ਆਪ ਹੀ ਆਪਣੇ ਭਗਤਾਂ ਦੀ ਇੱਜ਼ਤ ਰੱਖਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 10th today's hukumnama from sri darbar sahib amritsar at advised our fourth guru guru ram das ji and heading tanasri fourth mahal Guru Sahib Ji say that the Lord, Har Har, is the raindrop. I am the songbird, crying, crying out for it. Oh Lord God, please bless me with your mercy, and pour your name into my mouth, even if for only an instant. Without the Lord, I cannot live. For even a second, like the addict who dies without his drug, I die without the Lord. Pause. You, Lord, are the deepest, most unfathomable ocean. I cannot find even a trace of your limits. You are the most remote of the remote. Limitless and transcendent. O Lord Master, you alone know your state and extent. <laughs> the Lord's humble saints hmm. meditate on the Lord. They are imbued with the deep crimson color of the Guru's love. Meditating on the Lord, they attain great glory and the most sublime honor. He himself is the Lord and Master, and he himself is the servant. He himself creates his environments. Servant Nanak has come to your sanctuary. O Lord, protect and preserve the honor of your devotee.